ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਨਵੇਂ ਵਲੌਗ ਵਿੱਚ। ਦੋਸਤੋ, ਇਹ ਸ਼ਨੀਵਾਰ ਦਾ ਵਲੌਗ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਹਾਂ। ਤੇ ਮੈਂ ਨਾ ਆਪਣੇ ਅੱਡੇ ਤੇ ਗਿਆ ਸੀ ਮਹਿੰਗਾਪੁਰ, ਤੇ ਮੀਂਹ ਪੈਣ ਲੱਗ ਗਿਆ, ਉੱਥੇ ਰੁਕ ਗਿਆ ਥੋੜ੍ਹਾ ਚਿਰ। ਤੇ ਹੁਣ ਆਉਂਦਿਆਂ ਹੀ ਇੱਧਰ ਆ ਪਰਸਪੁਰ ਪੈਂਦਾ ਹੈ ਬਾਈਆਂ ਦਾ ਪਿੰਡ, ਤੇ ਇੱਥੇ ਨਾ ਤੁਸੀਂ ਦੇਖ ਸਕਦੇ ਹੋ ਸੜਕ ਦੇ ਆਸੇ-ਪਾਸੇ ਬੰਦਰ ਕਿੱਦਾਂ ਬੈਠੇ ਬਾਂਦਰ, ਤੇ ਬਹੁਤ ਨਜ਼ਾਰੇ ਲੈ ਰਹੇ ਪੇੜ 'ਤੇ ਚੜ੍ਹ ਕੇ। ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦਾ। ਤੇ ਦੋਸਤੋ, ਥੋੜ੍ਹਾ ਜਿਹਾ ਅੱਗੇ ਆ ਕੇ ਇੱਕ ਹੋਰ ਤੁਹਾਨੂੰ ਇੰਟਰਸਟਿੰਗ ਚੀਜ਼ ਦਿਖਾਉਣਾ ਹੈ। ਆਹ ਦੇਖੋ ਜੀ, ਇਹ ਨਾ ਦੋ ਪੇੜ ਹੈ, ਮਤਲਬ ਇੱਕ ਪੇੜ ਹੈ ਉਹਦੇ ਵਿੱਚ ਹੀ ਇੱਕ ਦੂਸਰਾ ਪੇੜ ਉੱਗਿਆ ਹੈ। ਇੱਕ ਜਾਮਨੂ ਦਾ ਅਤੇ ਇੱਕ ਪਿੱਪਲ ਦਾ ਹੁੰਦਾ ਹੈ। ਅਤੇ ਪਿੱਪਲ ਦਾ ਪੇੜ ਤੁਹਾਨੂੰ ਪਤਾ ਹੀ ਹੈ ਕਿਤੇ ਵੀ ਉੱਗ ਜਾਂਦਾ ਹੈ ਆਰਾਮ ਨਾਲ, ਅਤੇ ਆਹ ਵਿੱਚ ਹੀ ਸਮਾ ਗਏ, ਬਹੁਤ ਹੀ ਵਧੀਆ ਲੱਗ ਰਹੇ ਨੇ। ਮੈਂ ਕਿਹਾ ਚਲੋ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ ਹੈ। ਅਤੇ ਇੱਦਾਂ ਦੇ ਕਾਫੀ ਸਾਰੇ ਮੈਂ ਚੀਜ਼ਾਂ ਦੇਖੀਆਂ ਪੇੜ, ਪਰ ਆਹ ਬਹੁਤ ਹੀ ਅਜੀਬ ਜਿਹਾ ਹੈ। ਦੇਖੋ, ਇੱਕ ਜਾਮਨੂ ਦਾ ਹੈ ਥੱਲੇ, ਮਤਲਬ ਇੱਕ 'ਚ ਹੀ ਸਮਾ ਗਏ ਦੋਨੋਂ ਪੇੜ, ਅਤੇ ਉੱਪਰ ਜਾ ਕੇ ਇੱਕ ਜਾਮਨੂ ਦਾ ਹੈ ਅਤੇ ਇੱਕ ਦੂਸਰਾ ਪਿੱਪਲ ਦਾ, ਸ਼ਾਇਦ ਪਿੱਪਲ ਦਾ, ਪਤਾ ਨਹੀਂ ਕਿਹੜਾ, ਹੁਣ ਮੈਂ ਧਿਆਨ, ਹਾਂ ਪਿੱਪਲ ਦਾ ਹੀ ਹੈ। ਅਤੇ ਇਹ ਬਹੁਤ ਵਧੀਆ ਲੱਗਦਾ ਇੱਦਾਂ ਦਾ ਦੇਖ ਕੇ। ਅਤੇ ਆਹ ਦੇਖੋ, ਰਸਤਾ ਸਾਡਾ ਸਾਰਾ ਖਰਾਬ ਹੋ ਚੁੱਕਿਆ ਹੈ। ਅਤੇ ਮੈਂ ਇੱਥੇ ਬਾਈਕ ਰੋਕ ਕੇ ਮੈਂ ਕਿਹਾ ਚਲੋ ਆਹ ਦਿਖਾ ਦਿੰਦਾ, ਤੁਹਾਡੇ ਨਾਲ ਸ਼ੇਅਰ ਕਰ ਦਿੰਦਾ ਹੈ। ਅਤੇ ਬੱਦਲਾਂ ਦਾ ਵਿਊ ਦੇਖੋ, ਬਹੁਤ ਪਿਆਰਾ ਲੱਗ ਰਿਹਾ ਏ। ਸਭ ਹੁਣ ਦੂਰ ਦੂਰ ਤੱਕ ਦਿਖਦਾ, ਕਿਉਂਕਿ ਗੰਨੇ ਦੇ ਖੇਤ ਜਿਹੜੇ ਆ ਸਭ ਖਾਲੀ ਹੋ ਚੁੱਕੇ ਨੇ ਹੁਣ। ਅਤੇ ਆਹ ਨਾ ਸਾਡੇ ਜੰਗਲ ਸ਼ੁਰੂ ਹੋ ਜਾਂਦਾ ਹੁਣ ਛੋਟਾ, ਅਤੇ ਆਸੇ ਪਾਸੇ। ਅਤੇ ਹੁਣ ਸਾਰਾ ਜਿਹੜਾ ਜੰਗਲ ਏ ਹ ਹਰਾ ਭਰਾ ਹੋ ਜਾਣਾ ਹੁਣ। ਤੁਹਾਨੂੰ ਪਤਾ ਹੀ ਹੈ ਮੌਸਮ ਜਿਹੜਾ ਇੱਦਾਂ ਦਾ ਹੈ ਵੀ ਸਾਰੇ ਪੇੜ ਪੌਦੇ ਜਿਹੜੇ ਨਵੇਂ ਸ਼ਾਖਾਵਾਂ, ਨਵੇਂ ਪੱਤੇ ਨਿਕਲ ਰਹੇ ਆ, ਅਤੇ ਹੁਣ ਬਹੁਤ ਹੀ ਪਿਆਰਾ ਲੱਗਿਆ ਕਰੂਗਾ ਵਿਊ। ਅਜੇ ਸੁੱਕਾ ਸੁੱਕਾ ਜਿਹਾ ਲੱਗਦਾ ਏ, ਹੁਣ ਹਰਾ ਭਰਾ ਹੋ ਰਿਹਾ ਏ। ਅਤੇ ਬਸ ਮੈਂ ਪਹੁੰਚਣ ਹੀ ਵਾਲਾ ਆਪਣੇ ਘਰੇ। ਅਤੇ ਇੱਧਰ ਆਪਾਂ ਮੋੜ ਮੁੜ ਜਾਣਾ, ਇਹ ਸਾਡਾ ਪਿੰਡ ਦਾ ਮੋੜ ਆ ਜਾਂਦਾ ਹੈ, ਅਤੇ ਇੱਥੋਂ ਸ਼ੁਰੂ ਹੋ ਜਾਂਦਾ ਸਾਡਾ ਪਿੰਡ। ਅਤੇ ਸਭ ਤੋਂ ਪਹਿਲੇ ਇੱਧਰ ਆਉਣਗੇ ਤਿੰਨ ਘਰ। ਅਤੇ ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਆਪਣੇ ਘਰ। ਅਤੇ ਹੁਣ ਧੁੱਪ ਜਿਹੀ ਨਿਕਲੀ ਥੋੜ੍ਹੀ ਜਿਹੀ। ਅਤੇ ਇੱਧਰ ਕਿਰਨ ਪੜ੍ਹਾ ਰਹੀ ਹੈ ਬੱਚਿਆਂ ਨੂੰ ਟਿਊਸ਼ਨ। ਮੈਂ ਲੇਟ ਹੋ ਗਿਆ ਸੀ ਅਤੇ ਹੁਣ ਉਹੀ ਪੜ੍ਹਾਊਗੀ ਅੱਜ। ਬੱਚੇ ਸਾਰੇ ਪੜ੍ਹ ਰਹੇ ਟਿਊਸ਼ਨ। ਅਤੇ ਆਹ ਲਓ ਜੀ, ਆਪਣਾ ਰੋਮੀ ਦੇਖ ਕੇ ਆ ਗਿਆ ਭੱਜਾ ਹੀ। ਅਤੇ ਦੋਸਤੋ, ਅੱਜ ਤੁਸੀਂ ਦੇਖ ਲਓ ਮੀਂਹ ਵਾਲੇ ਮੌਸਮ ਦਾ ਵਿਊ, ਬਹੁਤ ਹੀ ਪਿਆਰਾ ਲੱਗ ਰਿਹਾ ਹੈ। ਕਣਕ, ਹਰਾ ਹਰਾ ਕਣਕ ਦਾ ਖੇਤ ਤੇ ਉੱਪਰ ਬੱਦਲ ਕਿੰਨੇ ਸੋਹਣੇ ਲੱਗ ਰਹੇ ਨੇ ਅੱਜ। ਵੱਖਰਾ ਹੀ ਨਜ਼ਾਰਾ। ਅੱਜ ਬਹੁਤ ਜ਼ਿਆਦਾ ਮੀਂਹ ਪਿਆ ਸਾਡੇ ਯੂਪੀ 'ਚ, ਸਾਡੇ ਏਰੀਏ ਵੱਲ ਬਹੁਤ ਹੀ ਮੀਂਹ ਪਿਆ ਅੱਜ।
ਤੇ ਆਹ ਦੇਖੋ ਜੀ ਬੱਦਲ ਕਿੰਨੇ ਪਿਆਰੇ ਲੱਗ ਰਹੇ ਅੱਜ। ਮੈਨੂੰ ਲੱਗਦਾ ਅੱਜ ਰਾਤ ਵੀ ਪਊਗਾ ਮੀਂਹ, ਅੱਜ ਦੱਸਦੇ ਆ, ਅੱਜ ਰਾਤ ਦਾ ਵੀ ਦੱਸਦੇ ਆ ਮੀਂਹ। ਤੇ ਯਾਰ ਮੌਸਮ ਵਾਕਈ ਬਹੁਤ ਪਿਆਰਾ ਲੱਗ ਰਿਹਾ ਅੱਜ। ਉਹ ਤੋਤੇ ਉੱਡ ਕੇ ਜਾ ਰਹੇ ਆ, ਤੋਤੇ ਬੜੇ ਅੱਜ ਕੱਲ੍ਹ ਦਿਖਦੇ ਆ। ਆਹ ਦੇਖੋ, ਆਹ ਕਿਹੜੀ ਚਿੜੀ ਜੀ ਵੇਖੋ ਉੱਪਰ, ਵੱਡਾ ਵੱਡੀ ਚਿੜੀ ਹੈ, ਕਿੱਦਾਂ ਉੱਥੇ ਇੱਕੋ ਜਗ੍ਹਾ ਹੀ ਉੱਡ ਰਹੀ ਹੈ। ਆਹ ਦੇਖੋ ਤੋਤੇ ਲੈ ਰਹੇ ਨਜ਼ਾਰੇ ਇੱਧਰ ਉੱਧਰ। ਅੱਜ ਤੇ ਐਂਡ ਆ ਬੱਦਲਾਂ ਦਾ ਮੀਂਹ, ਪਰ ਬੱਦਲ ਬਣਿਆ ਏ, ਮੀਂਹ ਰਾਤ ਨੂੰ ਵੀ ਪਊਗਾ ਲੱਗਦਾ ਜ਼ਿਆਦਾ। ਤੇ ਹੁਣ ਮੈਂ ਲੀੜੇ ਬਦਲ ਲਏ ਸੀ ਤੇ ਇੱਧਰ ਆ ਗਿਆ ਮੈਂ ਚਾਹ ਪਾਣੀ ਪੀ ਕੇ, ਰੋਟੀ ਖਾ ਕੇ। ਤੇ ਦੇਖਦਾ ਏ ਜੇ ਪੱਠੇ ਪੁੱਠੇ ਵੱਢਣ ਵਾਲੇ ਬਰਸੀਨ ਵੱਢ ਲੈਣਾ ਏ। ਵੈਸੇ ਤੇ ਅੱਜ ਥੋੜ੍ਹਾ ਚਿੱਕੜ ਚਿੱਕੜ ਜਿਹਾ ਹੀ ਹੋ ਗਿਆ, ਪਰ ਵੱਢ ਲੈਣਾ, ਫਿਰ ਮੈਨੂੰ ਹੀ ਵੱਢਣੇ ਪੈਣੇ। ਫਿਰ ਤੋਂ ਠੰਡ ਜਿਹੀ ਹੋ ਗਈ। ਚਲੋ ਫਿਰ ਮੈਂ ਕਰ ਲਾਂ ਆਪਣਾ ਕੰਮ। ਅੱਜ ਦੇ ਵਲੌਗ ਨੂੰ ਇੱਥੇ ਹੀ ਐਂਡ ਕਰਦੇ ਹਾਂ, ਛੋਟਾ ਜਿਹਾ ਵਲੌਗ ਹੀ ਅੱਜ ਦਾ, ਹੁਣ ਟਾਈਮ ਵੀ ਨਹੀਂ ਹੈਗਾ ਮੇਰੇ ਕੋਲ। ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਾ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ। ਜੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੇ ਕਰਦੇ ਹਾਂ ਵਲੌਗ the and ਇੱਥੇ ਹੀ। ਪੂਰਾ ਵਲੌਗ ਦੇਖਣ ਲਈ ਸਾਰਿਆਂ ਦਾ ਦਿਲ ਤੋਂ ਧੰਨਵਾਦ ਜੀ।